ਅੱਜ iftaar parti ਦਾ ਇੱਥੇ ਆਯੋਜਨ ਕੀਤਾ ਗਿਆ ਸੀਗਾ। ਇਹ ਸਾਰੇ ਮੁਸਲਿਮ ਭਾਈਚਾਰੇ ਨੇ ਇਹਦੇ ਵਿੱਚ ਇੱਕ ਮੁਹੱਬਤ ਦਾ ਸੰਦੇਸ਼ ਦੇਣ ਲਈ ਸਾਰੇ ਪੂਰੇ ਨਵਾਂ ਸ਼ਹਿਰ ਨੂੰ ਇਕੱਠਾ ਕੀਤਾ ਸੀਗਾ, ਹਰ ਇੱਕ ਵਰਗ, ਹਰ ਇੱਕ ਮਜ਼ਹਬ ਦੇ ਲੋਕਾਂ ਨੂੰ। ਔਰ ਦਰਅਸਲ ਸਾਡੀ ਜਿਹੜੀ ਕਾਮਯਾਬੀ ਹੈਗੀ, ਉਹ ਇਹਦੇ ਵਿੱਚ ਹੀ ਹੈਗੀ ਕਿ ਜਦੋਂ ਆਪਾਂ ਸਮਾਜਿਕ ਸਾਂਝ ਨਾਲ ਇੱਕ ਦੂਜੇ ਨਾਲ ਰਲਦੇ ਹੈਗੇ, ਇਨਸਾਨੀਅਤ ਨੂੰ ਫਰੋਗ ਦੇਣੇ ਹੈਗੇ, ਉਸ ਵੇਲੇ ਆਪਾਂ ਕਾਮਯਾਬੀ ਵੱਲ ਕਦਮ ਰੱਖਦੇ ਹੈਗੇ। ਤੇ ਅੱਜ ਜਿਹੜਾ ਇਹ ਉਪਰਾਲਾ ਹੈਗਾ, ਇੱਕ ਕਾਮਯਾਬੀ ਵੱਲ ਵਧਾਇਆ ਗਿਆ ਇੱਕ ਕਦਮ ਹੈ, ਜਿਹਦੇ ਵਿੱਚ ਸਾਰੇ ਇੱਕ ਕਾਫਲੇ ਵਾਂਗੂ ਸਾਰੇ ਨਾਲ ਮਿਲ ਕੇ, ਰਲ ਕੇ ਚੱਲ ਰਹੇ ਹੈਗੇ। ਬਹੁਤ ਮੁਬਾਰਕਬਾਦ ਦੇ ਮੁਸਤਹਿਕ ਨੇ ਨਵਾਂ ਸ਼ਹਿਰ ਦੇ ਲੋਕੀ, ਜਿਹੜੇ ਇਸ ਮੁਹੱਬਤ ਨਾਲ ਇਸ ਸਮਾਗਮ 'ਚ ਸ਼ਰੀਕ ਹੋਏ ਨੇ। ਮੈਂ ਉਮੀਦ ਕਰਦਾ ਹੈਗਾ ਕਿ ਇਸੀ ਤਰ੍ਹਾਂ ਹਰ ਇੱਕ ਵਰਗ, ਹਰ ਮੁਸਲਿਮ ਭਾਈਚਾਰਾ ਵੀ ਜਿਹੜਾ ਗੁਰਪੁਰਬ 'ਚ, ਹੋਰ ਜਿਹੜੀ ਹਿੰਦੂ ਤਿਉਹਾਰ ਹੁੰਦੇ ਨੇ, ਦੂਜੇ ਹੋਰ ਮਜ਼ਹਬ ਦੇ ਤਿਉਹਾਰ ਹੁੰਦੇ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ, ਮੁਹੱਬਤ ਦਾ ਸਲੂਕ ਕਰਨਗੇ, ਇੱਕ ਦੂਜੇ ਨਾਲ ਇੱਕ ਫੈਜ਼ ਵਾਲੀ ਇੰਟੀਟੀ, ਫਾਇਦੇ ਵਾਲੀ ਇੰਟੀਟੀ ਬਣ ਕੇ ਰਹਿਣਗੇ। ਕਹਿੰਦੇ ਨੇ ਕਿ जहाँ रहेगा वहीं रोशनी लुटाएगा, किसी चिराग का अपना मकान नहीं होता। ਚਿਰਾਗ ਵਾਂਗੂ ਰਹੋ ਤਾਂ ਕਿ ਰੋਸ਼ਨੀ ਫੈਲਦੀ ਰਵੇ, ਹਰ ਆਉਣ ਜਾਣ ਵਾਲਾ ਉਹਦੇ ਚੋਂ ਆਪਣੇ ਲਈ ਰਹਿਨੁਮਾਈ ਹਾਸਿਲ ਕਰਦਾ ਰਵੇ। ਇਹੀ ਕਾਮਯਾਬੀ ਹੈ।
ਅੱਜ Ramjan ਦੇ ਮੌਕੇ ਤੇ iftaar parti 'ਚ ਸਾਰੇ ਸਤਿਕਾਰਯੋਗ ਸਾਥੀ ਭਾਈਚਾਰਕ ਸਾਂਝ ਨੂੰ ਕਾਇਮ ਕਰਦੇ ਹੋਏ ਸ਼ਾਮਲ ਹੋਏ। ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਐਮ ਐਫ ਫਰੂਕੀ ਸਾਹਿਬ, ADGP ਸਾਹਿਬ, ਜਿਨ੍ਹਾਂ ਦਾ ਪੰਜਾਬ ਦੇ ਅੰਦਰ ਬਹੁਤ ਵੱਡਾ ਯੋਗਦਾਨ ਹੈ ਸ਼ਾਂਤੀ ਲਿਆਉਣ ਦੇ ਲਈ, ਉਹ ਨਵਾਂਸ਼ਹਿਰ ਵੀ ਰਹੇ, ਔਰ ਸਾਡੇ ਇੱਥੋਂ ਦੇ ਸਤਿਕਾਰਯੋਗ ਡੀਐਸਪੀ ਸਾਹਿਬ ਰਾਜ ਕੁਮਾਰ ਜੀ, ਇੰਸਪੈਕਟਰ ਸਾਹਿਬ, ਸਾਡੇ ਤਮਾਮ ਪਾਰਟੀਆਂ ਦੇ ਜਿਹੜੇ ਆਗੂ ਸਾਹਿਬਾਨ, ਜਿਨ੍ਹਾਂ ਨੇ ਹਮੇਸ਼ਾ ਨਵਾਂਸ਼ਹਿਰ ਦੇ ਅੰਦਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖਣ ਲਈ ਸਾਥ ਦਿੱਤੇ, ਅੱਜ ਉਹ ਵੀ ਇੱਥੇ ਪਹੁੰਚੇ। ਅੱਜ ਦੇ ਇਸ ਮੌਕੇ 'ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਆਸ ਕਰਦਾ ਇਸ ਤਰ੍ਹਾਂ ਨਵਾਂਸ਼ਹਿਰ ਔਰ ਨਵਾਂਸ਼ਹਿਰ ਦੇ ਇਲਾਕੇ ਦੇ ਅੰਦਰ ਆਪਾਂ ਰਲ ਮਿਲ ਕੇ ਭਾਈਚਾਰਕ ਸਾਂਝ ਕਾਮ ਬਣੀ ਕਾਮ ਕਾਮਯਾਬ ਕਰੀਏ, ਤਾਂ ਜੋ ਰਲ ਮਿਲ ਕੇ ਰਹੀਏ, ਜਿਹਦੇ ਨਾਲ ਅਸੀਂ ਤਰੱਕੀ ਵੱਲ ਜਾ ਸਕਦੇ ਹਾਂ। ਧੰਨਵਾਦ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਸਾਥੀਓ, ਅ, iftaar parti ਤੇ ਅੱਜ ਮੁਸਲਿਮ ਭਾਈਚਾਰੇ ਨੇ ਇੱਥੇ ਬੁਲਾਇਆ ਸੀ ਔਰ ਇੱਥੇ ਆ ਕੇ ਮਹਿਸੂਸ ਕੀਤਾ ਕਿ ਜਿਹੜੀ ਸਮਾਜਿਕ ਭਾਈਚਾਰਾ ਆ, ਉਹ ਇਸੇ ਤਰੀਕੇ ਵੱਧਦਾ ਫੁੱਲਦਾ ਰਵੇ। ਔਰ ਇਹਨਾਂ ਵੱਲੋਂ ਬਹੁਤ ਅੱਛਾ ਉਪਰਾਲਾ ਸੀ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੀਆਂ ਮਿਲ ਕੇ ਭਾਈ ਭਾਈ, ਉਹ ਜਿਹੜਾ ਮੈਸੇਜ ਇੱਥੋਂ ਮਿਲਿਆ। ਔਰ ਸਭ ਤੋਂ ਖਾਸ ਗੱਲ ਇਹ ਹੈ ਕਿ ਜਦੋਂ ਇਕੱਠੇ ਬਹਿ ਕੇ ਰੋਜ਼ਾ ਖੋਲ੍ਹਦੇ ਆ, ਇਕੱਠੇ ਬਹਿ ਕੇ ਖਾਂਦੇ ਆ, ਤਾਂ ਭਾਈਚਾਰਾ ਮਜ਼ਬੂਤ ਹੁੰਦਾ। ਔਰ ਜਿਵੇਂ Ramjan ਇਹਨਾਂ ਦੇ ਰੋਜ਼ੇ ਚੱਲ ਰਹੇ ਸੀ, ਉਹਦੇ ਵਿੱਚ ਤਾਲੀਮ ਹੀ ਇਹੀ ਮਿਲਦੀ ਹੈ ਕਿ ਸਬਰ ਰੱਖਣਾ, ਇਨਸਾਫ ਕਰਨਾ, ਮਿਲ ਕੇ ਰਹਿਣਾ, ਭਾਈਚਾਰਾ ਇਹੀ ਹੈ। ਤਾਲੀਮ ਇੱਥੋਂ ਹੀ ਮਿਲਦੀ ਹੈ ਔਰ ਇੱਥੋਂ ਸੁਨੇਹਾ ਵੀ ਬਹੁਤ ਅੱਛਾ ਜਾਂਦਾ ਹੈ, ਕਿਉਂਕਿ ਹਿੰਦੂ, ਮੁਸਲਿਮ, ਸਿੱਖ ਸਮਾਜ ਈਸਾਈ ਸਮਾਜ ਤੋਂ ਸਾਰੇ ਭਰਾ ਇੱਥੇ ਪਹੁੰਚੇ ਆ ਔਰ ਸਾਰਿਆਂ ਨੇ ਬੜੇ ਹੀ ਮੁਕੱਦਸ ਇਹ ਮਾਹੌਲ ਸੀਗਾ, ਮੁਕੱਦਸ ਜਗ੍ਹਾ ਹੈ, ਬੜੇ ਹੀ ਖੁਸ਼ ਭਰੇ ਅੰਦਾਜ਼ ਵਿੱਚ, ਖੁਸ਼ ਭਰੇ ਤਰੀਕੇ ਨਾਲ, ਖੁਸ਼ੀ ਭਰੇ ਤਰੀਕੇ ਨਾਲ ਜਿਹੜਾ ਸਾਰਿਆਂ ਨੇ ਇਕੱਠੇ ਖਾਣਾ ਖਾਧਾ ਔਰ ਇਹ ਪਿਆਰ ਇਸੇ ਤਰੀਕੇ ਮਜ਼ਬੂਤ ਰਵੇ, ਭਾਈਚਾਰਕ ਸਾਂਝ ਬਣੀ ਰਵੇ ਔਰ ਸਾਰੇ ਹੀ ਭਰਾ ਰਲ ਮਿਲ ਕੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਭਰਾ ਰਲ ਕੇ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਦੇ ਰਹੀਏ। ਸਬਰ, ਸੰਤੋਖ, ਭਾਈਚਾਰਕ ਸਾਂਝ ਦੇ ਨਾਲ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਦੇ ਰਹੀਏ, ਇਹੀ ਤਾਲੀਮ ਇੱਥੋਂ ਮਿਲਦੀ ਹੈ। ਠੀਕ ਹੈ ਜੀ।
बिल्कुल सही सूरी साहब, आपने बहुत अच्छी बात कही, लेकिन जी जी ये पहले आप तीस चालीस साल बैकग्राउंड में जाइए, हमारी जो बुजुर्ग माताएं थी वो मोहल्ले पड़ोस के बच्चों को बुला बुला कर एक दस्तरखान पे बिठा के, पहले वो वो होते थे कि बैठने के ना, नीचे बैठने के मुंडे जो होते थे वो खजूर के पेड़ के, तो उन पे बिठा के वो खाना खिला खिलाती थी और पत्तल पे खिलाती थी।
ਹੂੰ, ਕਿਉਂਕਿ ਜਦੋਂ ਇਕੱਠੇ ਬਹਿ ਕੇ ਰੋਜ਼ਾ ਖੋਲ੍ਹਦੇ ਆ ਨਾ, ਉਹ ਇੱਕ ਅੱਛੀ ਫੀਲਿੰਗ ਹੈ।
मैंने खुद उस उस जो है ना मैं अब हाँ बस यही यही जोर है, ये फुर्कवाजा ने फ़र्क पाया, लेकिन ना बिल्कुल मैं तो ये कहूँगा कि पूरे देश में क्या पूरे मुल्क में ये सांझ की मुहिम के व्यार चल जानी चाहिए ਜਿਹੜੀ ਇੱਥੋਂ ਨਵੇਂ ਸ਼ਹਿਰ ਤੋਂ ਆਪਾਂ ਕੀਤੀ ਹੈ।
ਦੇਖੋ, ਪਤਾ ਕੀ ਭਾਈ ਸਾਹਿਬ, ਜਿਹੜਾ ਆਪਸ 'ਚ ਸਾਡੇ 'ਚ ਕੋਈ ਫਰਕ ਨਹੀਂ ਹੈ, ਇਹ ਫਰਕ ਫਿਰਕੂ ਬਾਜ਼ਾਂ ਨਹੀਂ ਪਾਏ ਹੋਏ ਆ। ਹਾਂ, ਤੇ ਹੋਣਾ ਨਹੀਂ ਚਾਹੀਦਾ, ਠੀਕ ਨਹੀਂ? ਆ ਜਾ ਫਿਰ ਜੱਫੀ ਭਾਈ ਜੀ।
<laughs> शुक्रिया शुक्रिया ਚਲੋ।
ਠੀਕ ਹੈ, ਠੀਕ ਹੈ ਜੀ। ਜੀ ਜੀ ਬਸ ਜਦੋਂ ਮੈਂ ਜਿਹੜੀ ਗੱਲ ਕਹੀ ਹੈ ਕਿ ਰਲ ਕੇ ਆਪਾਂ ਬੈਠੇ ਆ, ਰਲ ਕੇ ਬੈਠੇ ਆ, ਇਕੱਠੇ ਖਾਣਾ ਖਾਧਾ, ਰੋਜ਼ਾ ਜਦੋਂ ਇਹਨਾਂ ਨੇ ਖੋਲ੍ਹਿਆ ਤੇ ਉਹ ਬੜੀ ਅੱਛੀ ਜਿਹੜੀ ਫੀਲਿੰਗ ਹੈ, ਬੜਾ ਅੱਛਾ ਮਾਹੌਲ ਹੈ, ਮੁਕੱਦਸ ਮਾਹੌਲ ਬਣ ਜਾਂਦਾ। ਕੀ ਕਹੋਗੇ ਜੀ?
ਬਿਲਕੁਲ ਸੂਰੀ ਸਾਹਿਬ, ਬਹੁਤ ਵਧੀਆ ਗੱਲ। ਐਕਚੁਅਲੀ ਸਾਰੀਆਂ ਗੱਲਾਂ ਤਾਂ ਕਹਿ ਹੀ ਚੁੱਕੇ ਆ, ਕਹਿਣ ਨੂੰ ਕੁਝ ਬਾਕੀ ਨਹੀਂ ਹੈ।
ਜੀ
ਇੱਕ ਚੀਜ਼ ਜਿਹੜੀ ਅਸੀਂ ਇਹ ਅੱਜ ਦੀ ਨਹੀਂ ਹੈਗੀ, ਅਸੀਂ ਬਹੁਤ ਦੇਰ ਪਹਿਲਾਂ ਦੇ ਇਸ ਚੀਜ਼ ਦੇ ਉੱਤੇ ਪਹਿਰਾ ਦਿੰਦੇ ਆ ਰਹੇ ਹਾਂ। ਇਹ ਵੱਖਰੀ ਗੱਲ ਹੈ ਕਿ ਅੱਜ ਜਿਹੜਾ ਹੈ ਉਹ ਮੀਡੀਆ ਦੇ ਥਰੂ ਇਹ ਸੰਦੇਸ਼ ਲੋਕਾਂ ਤੱਕ ਪਹੁੰਚ ਰਿਹਾ, ਔਰ ਸਾਡੀ ਜਿਹੜੀ ਭਾਈਵਾਰਤਾ ਹੈਗੀ ਹੈ ਸਾਡੀ ਭਰਾਵਾਂ ਦੀ, ਕਦੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਸਾਰੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੁੰਦੇ ਹਾਂ, ਔਰ ਖਾਸ ਤੌਰ 'ਤੇ ਹੱਕ ਸੱਚ ਦੇ ਲਈ।
ਜੀ ਹੂੰ
ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਵੀ ਜਿਹੜਾ ਇਨਸਾਨ ਹੈ ਇਸ ਧਰਤੀ 'ਤੇ, ਉਹ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਸੋਚੇ, ਅਤੇ ਇਹ ਜਿਹੜੀ ਇਨਸਾਨੀਅਤ ਹੈ ਉਹਨੂੰ ਜ਼ਿੰਦਾ ਰੱਖਣ ਵਾਸਤੇ ਸਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣਾ ਪੈਣਾ।
ਹਾਂ
ਜੇ ਅਸੀਂ ਇਸ ਤਰ੍ਹਾਂ ਦੀ ਕੱਟੜਵਾਦੀ ਦੇ ਨਾਲ ਧਰਮਾਂ ਦੇ ਨਾਮ 'ਤੇ ਇੱਕ ਦੂਜੇ ਨੂੰ ਨਫ਼ਰਤ ਕਰਦੇ ਰਹੇ ਤਾਂ ਇਹਦਾ ਫਾਇਦਾ ਜ਼ਰੂਰ ਕੋਈ ਤੀਜਾ ਬੰਦਾ ਚੁੱਕਦਾ ਹੈ।
ਹੂੰ
ਸੋ ਅਸੀਂ ਚਾਹੁੰਦੇ ਹਾਂ ਕਿ ਸਾਰੇ ਮਿਲ ਵਰਤ ਕੇ ਇਸ ਤਰ੍ਹਾਂ ਰਹਿਣ, ਜਿੱਦਾਂ ਅੱਜ ਅਸੀਂ ਇੱਥੇ ਸਾਰੇ ਹੀ ਧਰਮਾਂ ਦੇ ਲੋਕ ਇਕੱਠੇ ਹੋਏ ਹਾਂ।
ਹੂੰ
ਇਸੇ ਤਰ੍ਹਾਂ ਹਰ ਜਗ੍ਹਾ 'ਤੇ ਹੀ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੀ ਭਾਈਵਾਲ ਜਿਹੜਾ ਸਾਡਾ ਸਾਂਝੀ ਵਾਰਤਾ ਦਾ ਜਿਹੜਾ ਸੰਦੇਸ਼ ਹੈ, ਇਹ ਹਮੇਸ਼ਾ ਹੀ ਇੱਦਾਂ ਬਣਿਆ ਰਹਿਣਾ ਚਾਹੀਦਾ। ਇਹਦੇ ਵਿੱਚ ਕੋਈ ਫਿਰਕੂ ਪ੍ਰਸਤ ਬੰਦਾ ਕਈ ਵਾਰੀ ਕੀ ਹੁੰਦਾ, ਉਹ ਫਾਇਦਾ ਚੁੱਕਣ ਦੇ ਲਈ ਸਾਨੂੰ ਅੱਡ ਅੱਡ ਕਰਨ ਦੀ ਕੋਸ਼ਿਸ਼ ਕਰਦਾ। ਸੋ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਸਾਡੀਆਂ ਜਿਹੜੀਆਂ ਚੰਗੀਆਂ ਗੱਲਾਂ ਉਹਨੂੰ ਜ਼ਰੂਰ ਰੋਸ਼ਨ ਕਰਿਆ ਕਰੋ, ਅਤੇ ਜੇ ਕਿਤੇ ਕਈ ਵਾਰੀ ਹੁੰਦਾ ਆ।
ਜੀ ਹੁੰਦੀਆਂ ਹੀ ਚੰਗੀਆਂ ਆ। ਅੱਛਾ, ਤੁਹਾਡੇ ਸਰ ਦੇ ਚਿਹਰੇ ਕਿੱਦਾਂ ਹੱਸੂ ਹੱਸੂ ਕਰਦੇ ਆ ਔਰ ਇਹਨਾਂ ਨਾਲ ਜਿਹੜਾ ਆਓ ਭਗਤ ਆ, ਉਹ ਕਿੰਨੀ ਅੱਛੀ ਆ, ਦੇਖੋ ਕਿੰਨੇ ਚਾਅ ਨਾਲ ਖੜੇ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਐ ਐ ਕਰਦੇ ਕਿ ਪ੍ਰਾਹੁਣੇ ਆਏ ਹੋਏ ਆ।
ਔਰ ਇਹਨਾਂ ਨੇ ਇਹਨਾਂ ਨੇ ਜਿਹੜਾ ਫਰੂਟ ਰੱਖਿਆ ਆ, ਮੈਂ ਕਿਹਾ ਵੀ ਚੱਲ ਮੈਂ ਫਰੂਟ ਹੀ ਖਾ ਲੈਂਦਾ, ਜਿੱਦਾਂ ਛੇਆਂ ਬੰਦਿਆਂ ਦਾ ਫਰੂਟ ਇੱਕ ਬੰਦੇ ਨੂੰ ਰੱਖ ਦਿੱਤਾ। ਤੇ ਮੈਂ ਇਹ ਇਹ ਪਿਆਰ ਇੰਨਾ ਝਲਕ ਰਿਹਾ ਤੇ ਮੈਂ ਕਿਹਾ ਵੀ ਕਿਸੇ ਨੂੰ ਖਾਣਾ ਖਾਣ ਦੀ ਉਹ ਨਹੀਂ ਰਹੀ, ਜਗ੍ਹਾ ਨਹੀਂ ਰਹੀ, ਹੈ ਨਾ।
ਚੁਣ ਚੁਣ ਕੇ ਲੈ ਕੇ ਆਏ ਫਰੂਟ ਵੀ। ਹਾਂ,
ਤੇ ਬਹੁਤ ਵਧੀਆ ਇਹ ਪ੍ਰੇਮ ਹੈ।
ਦਿਲ ਪਿਆਰ ਨਾਲ ਹੀ ਭਰ ਗਿਆ ਨਾ।
ਇਹ ਜਿਹੜਾ ਪਿਆਰ, ਇਹ ਆਓ ਭਗਤ ਜਿਹੜੀ ਹੈ, ਇਹ ਸਾਬਤ ਕਰਦੀ ਹੈ ਕਿ ਇਹਨਾਂ ਦੇ ਦਿਲਾਂ ਦੇ ਵਿੱਚ ਸਾਰਿਆਂ ਲਈ ਮੁਹੱਬਤ ਹੈ। ਸੋ ਸਾਰਿਆਂ ਨੂੰ ਪਰਮੇਸ਼ਰ ਬਰਕਤ ਦੇਵੇ। ਬਹੁਤ ਬਹੁਤ thank you.
ਜੀ ਜੀ, ਤਾਂ ਪਰ thank you, ਬਹੁਤ ਸ਼ੁਕਰੀਆ ਜੀ। ਪ੍ਰਧਾਨ ਥਾਂਦੀ ਸਾਹਿਬ ਵੀ ਨਾਲ ਨੇ। ਥਾਂਦੀ ਜੀ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਵਾਂਸ਼ਹਿਰ ਇਹ ਬਾਰਾਦਰੀ ਵਿਖੇ ਜੋ ਮਸਜਿਦ ਹੈ, ਜਾਮਾ ਮਸਜਿਦ, ਉਹਦੇ ਵਿੱਚ ਅੱਜ ਜੋ ਰੋਜ਼ਾ ਖੋਲ੍ਹਣ ਦੀ ਰਸਮ ਹੈ, ਉਸ ਉਸ ਦੇ ਸਮੇਂ ਦੇ ਉੱਤੇ ਸਾਰੇ ਭਾਈਚਾਰਿਆਂ ਨੂੰ ਅੱਜ ਬੁਲਾ ਕੇ ਇੱਥੇ ਸਾਰਿਆਂ ਨੇ ਰਲ ਕੇ ਮਿਲ ਕੇ ਅਸੀਂ ਖਾਣਾ ਖਾਧਾ ਅਤੇ ਸਾਰਿਆਂ ਨੇ ਅਸੀਂ ਜਿੱਥੇ Ramjan ਦੇ ਮਹੀਨੇ ਦੀਆਂ ਮੁਬਾਰਕਾਂ ਦਿੱਤੀਆਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਸਾਰੇ ਰਲ ਮਿਲ ਕੇ ਅਸੀਂ ਪੂਰੇ ਦੇਸ਼ ਵਾ ਪੂਰੇ ਸੰਸਾਰ ਭਰ ਦੇ ਵਿੱਚ ਇੱਦਾਂ ਇੱਦਾਂ ਰਹੀਏ, ਤਾਂ ਜੋ ਜੋ ਕੱਟੜਵਾਦਤਾ, ਫਿਰਕੂਪਣਾ, ਨਫ਼ਰਤਾਂ ਜੋ ਪਈਆਂ ਆ ਇਨਸਾਨਾਂ ਦੇ ਵਿੱਚ, ਉਹ ਦੂਰ ਹੋ ਜਾਣ।
ਹੂੰ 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 ਅੱਛਾ ਥਾਂਦੀ ਸਾਹਿਬ ਮੈਂ ਜੀ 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 ਜੀ
ਅਤੇ ਸਾਨੂੰ ਤਾਂ ਗੁਰੂ ਸਾਹਿਬ ਦਾ ਜੋ ਜੋ ਪਹਿਲੇ ਫਰਮਾਨਿਆ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਇਸ ਸਿਧਾਂਤ ਨੂੰ ਮੰਨਦੇ ਹੋਏ ਸਾਰੇ ਅਸੀਂ ਸਾਰੇ ਇੱਕ ਹੋ ਜਾਈਏ, ਇਹੀ ਸਾਡੀ ਅੱਜ ਦੀ ਦੁਆ ਆ ਜੀ।
ਇਹ ਗੁਲਦਸਤਾ ਦੇਖੋ ਹੈ, ਵੱਖੋ ਵੱਖ ਰੰਗ ਔਰ ਸਾਰੇ ਮਹਿਕਦੇ ਪਏ ਆ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ। ਇਹਨੂੰ ਇਹ ਤਾਂ ਬੜੀ
ਤੇ ਉਸ ਤੋਂ ਉਸ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਪਿਆਰ ਆ, ਇਹ ਰਲ ਮਿਲ ਕੇ ਪੰਜਾਬ ਦੇ ਕੰਮ ਆਵੇ, ਇਹ ਬਹੁਤ ਜ਼ਰੂਰੀ ਆ।
ਬਿਲਕੁਲ ਹਾਂਜੀ, ਬਿਲਕੁਲ ਹਾਂਜੀ, ਹਾਂਜੀ,
ਫਿਰ ਭਾਰਤ ਦੇ ਕੰਮ ਆਵੇ, ਫਿਰ ਦੁਨੀਆ ਲਈ ਕੰਮ ਆਵੇ, ਯੂਨੀਵਰਸ ਲਈ ਕੰਮ ਆਵੇ, ਇਹ ਜ਼ਰੂਰੀ ਆ। ਪਿਆਰ ਹੀ ਵੰਡੀਏ।
ਇਹ ਜ਼ਰੂਰੀ ਹੈ ਜੀ, ਬਿਲਕੁਲ।